ਹਾਂਜੀ ਬਾਈ ਜੀ, ਆਹ ਜਿਹੜਾ ਖੂਨ ਦੇਖ ਰਹੇ ਹੋ ਤੁਸੀਂ, ਇਹ ਇੱਥੇ ਮੁੰਡਾ ਦਾ ਕਤਲ ਕੀਤਾ ਗਿਆ ਹੈਗਾ ਅਤੇ ਜਿਹੜੀ ਲਾਸ਼ ਦੀਆਂ ਜਾਂ ਦੂਜੀਆਂ ਫੋਟੋਆਂ ਸਾਰੀਆਂ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ। ਆਹ ਦੇਖੋ ਤੁਸੀਂ ਆਪ ਹੀ, ਆਹ ਕਿਰਪਾਨ ਪਈ ਆ ਬਾਈ ਜਿਹਦੇ ਨਾਲ ਵੱਢਿਆ ਹੈਗਾ, ਆਹ ਗੰਡਾਸਾ ਪਿਆ, ਆਹ ਮੋਟਰਸਾਈਕਲ ਉਹਦਾ ਜਿਹਤੇ ਜਾ ਰਿਹਾ ਸੀਗਾ, ਨਾਲ ਉਹਦੇ ਘਰੋਂ ਸੀ ਅਤੇ ਜਵਾਕ ਸੀਗਾ ਸਾਲ ਕੁ ਦਾ। ਸੁਣਨ 'ਚ ਆਇਆ ਕਿ ਉਹ ਫੁੱਲੋਂ ਮਿੱਠੀ ਉਹਨੇ ਕੋਰਟ ਮੈਰਿਜ ਕਰਾਈ ਹੋਈ ਸੀਗੀ। ਗੱਲ ਨੂੰ ਤਾਂ ਦੋ ਕੁ ਸਾਲ ਹੋ ਗਏ ਦੱਸਦੇ ਆ, ਫਿਰ ਵੀ ਪੁਰਾਣੀ ਰੰਜਿਸ਼ ਰੱਖਦੇ ਹੋਏ ਉਹਨਾਂ ਨੇ ਅੱਜ ਸ਼ਾਮ ਨੂੰ ਪੰਜ ਕੁ ਵਜੇ ਮੰਨ ਲਾ ਵੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਹਾਂਜੀ ਬਾਈ ਜੀ, ਹੁਣੇ ਹੁਣੇ ਬਹੁਤ ਮੰਦਭਾਗੀ ਘਟਨਾ ਘਟੀ ਪਿੰਡ ਕੋਟ ਗੁਰੂ।
ਆਹ ਜਿਹੜਾ ਸਾਹਮਣੇ ਫੱਟਾ ਜਿਹਾ ਵਿਹਣਿਆ ਪਿਆ ਹੈਗਾ, ਇਹਦੇ ਇਹ ਢੱਕਤਾ ਹੁਣ ਪੁਲਿਸ ਮੁਲਾਜ਼ਮਾਂ ਨੇ ਅਤੇ ਜਾਂਚ ਹੋਈ ਜਾਂਦੀ ਹੈਗੀ।
ਨੌਜਵਾਨ ਮੁੰਡਾ ਮੜਤਾ ਅਤੇ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਕਲੀਅਰ ਨਹੀਂ ਦਿਖਾ ਸਕਦੇ।
ਅਤੇ ਬਸ ਮਿੰਟ ਡੇਢ ਮਿੰਟ ਤਾਂ ਲੱਗਿਆ ਵੀ ਨਹੀਂ ਗਾ।
ਅਤੇ ਮੁਲਾਜ਼ਮ ਵੀ ਆਏ ਹੋਏ ਆ।
ਬਸ ਜਦੋਂ ਲੋਕਾਂ ਨੂੰ ਮਾੜਾ ਜਿਹਾ ਸ ਪਤਾ ਲੱਗਦਾ ਵੀ ਸਮਝ ਪਾਉਂਦੇ ਵੀ ਆਹ ਕੀ ਹੋ ਗਿਆ ਜਾਂ ਅਸੀਂ ਕੀ ਕਰੀਏ,
ਉਹ ਜਿਹੜਾ ਕੱਪੜਾ ਦੀਂਹਦਾ ਪਿਆ, ਉਹ 'ਤੇ ਖੂਨ ਪਿਆ ਗਾ।
ਇੰਨੇ ਚਿਰ 'ਚ ਤਾਂ ਬਈ ਉਹ ਆਪਦਾ ਨੌਜਵਾਨ ਦਾ ਕਤਲ ਕਰਕੇ ਫਰਾਰ ਹੋ ਗਏ।
ਅਤੇ ਬਸ ਦੋ ਮਿੰਟ ਤਾਂ ਲੱਗੇ ਵੀ ਨਹੀਂ ਭਰਾ,
ਐਂਬੂਲੈਂਸ ਦੇ ਵਿੱਚ ਲਾਸ਼ ਪਾਈ ਹੋਈ ਹੈ
ਤੈਂ ਸਿਰ ਖਲਿਆਰ ਹੀ ਦਿੱਤਾ ਜਮਾਂ।
ਅਤੇ ਉਹ ਸਾਹਮਣੇ ਜਿਹੜੀ ਸਕਾਰਪੀਓ ਵੀ ਉਹਦੇ ਵਿੱਚ ਉਹਦੇ ਘਰ ਵਾਲੀ ਅਤੇ ਬੱਚਾ ਹੈਗਾ ਜੋ ਸਾਲ ਕੁ ਦਾ ਦੱਸਦੇ ਆ, ਦੇਖਣ 'ਚ ਆਇਆ।
ਅਤੇ ਸੰਗ ਤੋਂ ਮੁੰਡਾ ਅਤੇ ਫੁੱਲੋ ਕੋਰਟ ਮੈਰਿਜ ਕਰਾਈ ਸੀ ਉਹਨੇ।
ਅਤੇ ਆਹ ਘਰ ਵਾਲਿਆਂ ਨੇ ਉਹ ਉਹਦੇ ਜਵਾਕ ਅਤੇ ਘਰ ਵਾਲੀ ਨੂੰ ਅੰਦਰ ਕੀ ਕਰਕੇ ਬਚਾਇਆ ਵਿਚਾਰਿਆਂ ਨੂੰ, ਨਹੀਂ ਤਾਂ ਕੀ ਪਤਾ ਲੱਗਦਾ ਸੀ।
ਅਤੇ ਮੁਲਾਜ਼ਮ ਵੀ ਕਾਰਵਾਈ ਕਰੀ ਜਾਂਦੇ ਆ।
ਆਹ ਸੀ I D ਮੁਲਾਜ਼ਮ ਪੰਜਾਬ ਪੁਲਿਸ ਦੇ, ਉਹ ਸੰਗਤ ਥਾਣੇ ਦੇ ਖੜ੍ਹੇ ਮੁਲਾਜ਼ਮ ਜੀ। ਜਾਂਚ ਪੜਤਾਲ ਹੋਈ ਜਾਂਦੀ ਆ, ਕਿਉਂਕਿ ਦਿਨ ਦਿਹਾੜੇ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜੋ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ।
ਪੁਲਿਸ ਮੁਲਾਜ਼ਮ ਲਿਖਤ ਪੜ੍ਹ ਕਾਰਵਾਈ ਕਰੀ ਜਾਂਦੇ ਬਾਈ ਜੀ।
ਬਾਕੀ ਬਹੁਤ ਮਾੜੀ ਘਟਨਾ ਵਾਪਰੀ ਆ। ਆਹ ਹੁਣ ਵੱਡੇ ਪੰਜਾਬ ਪੁਲਿਸ ਦੇ ਅਧਿਕਾਰੀ ਪਹੁੰਚੇ ਆ ਜ਼ਿਲ੍ਹੇ ਬਠਿੰਡੇ ਤੋਂ, ਸ਼ਹਿਰ ਤੋਂ, ਜਾਂਚ ਪੜਤਾਲ ਕਰੀ ਜਾਂਦੇ ਆ।
ਵੱਡੇ ਉੱਚ ਅਧਿਕਾਰੀ ਆ ਗਏ ਪੰਜਾਬ ਪੁਲਿਸ ਦੇ, ਸ਼ਹਿਰ ਮੈਡਮ।
ਸੰਗਤ ਦਾ ਤਕਰੀਬਨ ਸਾਰੇ ਥਾਣੇ ਮੁਲਾਜ਼ਮ ਆ ਗਏ ਸੀ, ਐਸ ਐਚ ਓ ਸਾਹਿਬ ਹੋਏ, S S P, D C.